ਸੋ ਸਾਡੇ ਨਾਲ ਬੀਜੇਪੀ ਤੋਂ ਹਰਜੀਤ ਸਿੰਘ ਗਰੇਵਾਲ ਜੁੜੇ ਹੋਏ ਨੇ, ਉਹਨਾਂ ਤੋਂ ਜਾਣਾਂਗੇ। ਗਰੇਵਾਲ ਸਾਹਿਬ, ਕਿਵੇਂ ਵੇਖ ਰਹੇ ਹੋ ਅੱਜ ਜਿਹੜਾ ਚੰਡੀਗੜ੍ਹ ਵਾਲਾ ਭਾਜਪਾ ਦਾ ਦਫ਼ਤਰ ਹੈ ਉਸ ਦੇ ਵਿੱਚ ਇੱਕ ਪੱਤਰ ਭੇਜਿਆ ਗਿਆ ਤੇ ਸਾਫ਼ ਤੌਰ ਤੇ ਧਮਕੀ ਦਿੱਤੀ ਗਈ ਹੈ ਮਨਜਿੰਦਰ ਸਿੰਘ ਸਰਸਾ, ਪਰਮਿੰਦਰ ਬਰਾੜ ਤੇ ਤਜਿੰਦਰ ਸਿੰਘ ਸਰਾ ਨੂੰ?
ਹਾਂਜੀ, ਸ਼੍ਰੀਨਿਵਾਸ ਜੀ ਦਾ ਵੀ ਨਾਮ ਆ ਕਹਿੰਦੇ।
ਜੀ।
ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ, ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਵਿਗੜ ਰਹੀ ਹੈ ਉਸ ਦੀ ਵਜ੍ਹਾ ਕਰਕੇ ਵੀ ਇਹ ਹੈ ਕਿ ਮੈਂ ਸਮਝਦਾ ਇਹੋ ਜਿਹੇ ਗਲਤ ਅਨਸਰ ਪਨਪ ਰਹੇ ਜਿਹੜੇ ਪੰਜਾਬ ਨੂੰ ਜਿਹੜਾ ਸ਼ਾਂਤੀ ਨਹੀਂ ਦੇਖਣਾ ਚਾਹੁੰਦੇ, ਭਾਈਚਾਰਕ ਸਾਂਝ ਨਹੀਂ ਦੇਖਣਾ ਚਾਹੁੰਦੇ। ਔਰ ਉਹਨਾਂ ਨੂੰ ਇਹ ਵੀ ਜਾਣਕਾਰੀ ਹੈ ਕਿ ਜੇ ਬੀਜੇਪੀ ਮਜ਼ਬੂਤ ਹੁੰਦੀ ਹੈ ਤਾਂ ਪੰਜਾਬ 'ਚ ਭਾਈਚਾਰਕ ਸਾਂਝ ਨੂੰ ਕੋਈ ਵੀ ਕਮਜ਼ੋਰ ਨਹੀਂ ਕਰ ਸਕਦਾ ਔਰ ਪੰਜਾਬ ਦੇ ਵਿਕਾਸ ਨੂੰ ਕੋਈ ਨਹੀਂ ਰੋਕ ਸਕਦਾ।
ਜੀ।
ਪੰਜਾਬ ਦੇਸ਼ ਦੀ ਮੁੱਖ ਧਾਰਾ ਨਾਲ ਜੁੜਿਆ ਰਹੇ।
ਹੂੰ।
ਇਸ ਦਾ ਵੀ ਬੀਜੇਪੀ ਦੇ ਮਜ਼ਬੂਤ ਹੋਣ ਨਾਲ ਫਰਕ ਪੈਂਦਾ, ਮਜ਼ਬੂਤ ਹੁੰਦਾ। ਤੇ ਇਸ ਕਰਕੇ ਇਹੋ ਜਿਹੀਆਂ ਗੱਲਾਂ ਹੋ ਰਹੀਆਂ ਨੇ। ਬਾਕੀ ਇਹ ਕੋਈ ਐਸੀ ਗੱਲ ਨਹੀਂ, ਜਲਦੀ ਪਕੜੇ ਜਾਣਗੇ ਇਹ ਲੋਕ ਔਰ ਸਾਡੀ ਸਰਕਾਰ ਵੀ, ਏਜੰਸੀਆਂ ਵੀ ਬਹੁਤ ਅਲਰਟ ਤੇ ਨੇ ਔਰ ਕੋਈ ਐਸੀ ਗੱਲ ਨਹੀਂ ਹੈ। ਔਰ ਪਰ ਇਹ ਚੀਜ਼ਾਂ ਬੁਰੀਆਂ ਨੇ, ਜਿਸ ਤਰ੍ਹਾਂ ਪੰਜਾਬ 'ਚ ਹੁਣ ਲੋਕ ਕੀ ਹੈ ਕਿ ਪਤਾ ਨਹੀਂ ਕਿਹੜੇ ਪਾਸੇ ਨੂੰ ਜਾ ਰਹੇ ਆ। ਇਹੋ ਜਿਹੀਆਂ ਜਿਹੜੀ ਟੈਂਡੈਂਸੀ ਹੈ ਉਹਨੂੰ ਡਿਸਕਰੇਜ ਕਰਨਾ ਚਾਹੀਦਾ, ਇਹ ਇਨਕਰੇਜ ਕਰਦੇ।
ਗਰੇਵਾਲ ਸਾਹਿਬ ਜੀ, ਗਰੇਵਾਲ ਸਾਹਿਬ, ਜੇਕਰ ਵੇਖਿਆ ਜਾਵੇ ਜਦੋਂ ਕਿਸਾਨੀ ਅੰਦੋਲਨ ਸੀ ਉਸ ਦਾ ਵੀ ਜ਼ਿਕਰ ਕੀਤਾ ਗਿਆ, ਉਦੋਂ ਤੁਹਾਡਾ ਵੀ ਕਾਫੀ ਵਿਰੋਧ ਹੋਇਆ, ਤੁਹਾਨੂੰ ਵੀ ਕਾਫੀ ਜ਼ਿਆਦਾ ਜਿਹੜੀਆਂ ਧਮਕੀਆਂ ਮਿਲੀਆਂ ਸੋਸ਼ਲ ਮੀਡੀਆ ਦੇ ਉੱਤੇ, ਸਾਫ਼ ਤੌਰ ਤੇ ਤੁਹਾਡਾ ਨਾਂ ਲੈ ਕੇ ਧਮਕੀਆਂ ਦਿੱਤੀਆਂ ਜਾਂਦੀਆਂ ਸਨ, ਪਰੰਤੂ ਹੁਣ ਪੱਤਰ ਭੇਜਣੇ ਸ਼ੁਰੂ ਹੋ ਗਏ ਨੇ ਤੇ ਨਾਲ ਵਿਸਫੋਟਕ ਸਮੱਗਰੀ ਵੀ ਭੇਜੀ ਗਈ ਹੈ।
ਹਾਂ,
ਕਿਵੇਂ ਵੇਖ ਰਹੇ ਹੋ ਕਿ ਇਹ ਇਸ ਪਿੱਛੇ ਦੀ ਵਜ੍ਹਾ ਕੀ ਹੈ, ਕੌਣ ਨੇ ਲੋਕ, ਕਰਨਾ ਕੀ ਚਾਹੁੰਦੇ ਨੇ, ਇਹਦੀ ਮਨਸ਼ਾ ਕੀ ਹੈ?
ਉਹ ਤਾਂ ਜਾਂਚ ਹੋਣ ਤੋਂ ਬਾਅਦ ਹੀ ਪਤਾ ਲੱਗੇਗਾ ਕੀ ਹੈ ਜੀ ਉਹਦੇ 'ਚ ਤੇ ਕੀ ਕਾਰਨ ਨੇ। ਮੈਂ ਬਹੁਤ ਸਾਰੀਆਂ ਚੀਜ਼ਾਂ ਨਹੀਂ ਬੋਲ ਸਕਦਾ ਤੇ ਇਸ ਕਰਕੇ ਪਤਾ ਚੱਲ ਜਾਏਗਾ, ਕੋਈ ਐਸੀ ਗੱਲ ਨਹੀਂ ਹੈ।
ਜੀ।
ਇਹ ਧਮਕੀਆਂ ਧਮਕੀਆਂ ਤਾਂ ਆਉਂਦੀਆਂ ਰਹਿੰਦੀਆਂ, ਬੀਜੇਪੀ ਦੇ ਜਿਹੜੇ ਲੋਕ ਆ ਇਹਨਾਂ ਚੀਜ਼ਾਂ ਤੋਂ ਨਹੀਂ ਘਬਰਾਉਂਦੇ ਔਰ ਦੇਸ਼। ਹਾਂਜੀ,
ਜੇਕਰ ਬੀਜੇਪੀ ਦਾ ਜਿਹੜਾ ਵੋਟ ਸ਼ੇਅਰ ਹੈ ਇਸ ਵਾਰ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਵਧਿਆ, 6% ਤੋਂ ਲੈ ਕੇ 18% ਤੱਕ ਪਹੁੰਚ ਗਏ, ਕੀ ਕੋਈ ਇਹਦੇ ਵਿੱਚ ਕੋਈ ਸਿਆਸੀ ਪੈਂਤੜਾ ਹੋ ਸਕਦਾ ਇਹਨਾਂ ਧਮਕੀਆਂ ਦੇ ਵਿੱਚ ਜਾਂ ਕਿਤੇ ਨਾ ਕਿਤੇ ਇਹ ਕੋਈ ਹੋਰ ਹੀ ਲੋਕ ਨੇ?
ਉਹੀ ਸਿਆਸੀ ਪੈਂਤੜਾ, ਪਰ ਲੋਕ ਬਾਕੀ ਕ੍ਰਿਮੀਨਲਸ ਨੇ, ਇਹ ਗੈਂਗਸਟਰ, ਨਾਰਕੋ ਟੈਰਰਿਜ਼ਮ, ਇਹ ਸਭ ਚੀਜ਼ਾਂ ਨੇ ਜਿਹਦੇ ਲਈ ਬੀਜੇਪੀ ਜਿੰਨਾਂ ਚੀਜ਼ਾਂ ਲਈ ਖਤਰਾ ਹੈਗੀ ਆ ਉਹ, ਕਿਉਂਕਿ ਉਹ ਬੀਜੇਪੀ ਦੇ ਹੁੰਦੇ ਨਹੀਂ ਪਣਪ ਸਕਦੀਆਂ ਉਹ ਚੀਜ਼ਾਂ।
ਜੀ।
ਤਾਂ ਇਸ ਕਰਕੇ ਮੈਂ ਸਮਝਦਾ ਕਿ ਸੂਬੇ ਦੇ ਲੋਕਾਂ ਨੂੰ ਵੀ ਹੁਸ਼ਿਆਰ ਹੋਣ ਦੀ ਜ਼ਰੂਰਤ ਆ ਔਰ ਸੂਬੇ ਦੀ ਕਾਨੂੰਨ ਵਿਵਸਥਾ ਜਿਹੜੀ ਆ ਉਹ ਵੀ ਦਰੁਸਤ ਰਹੇ ਔਰ ਜ਼ੀਰੋ ਟੋਲਰੈਂਸ 'ਤੇ ਕੰਮ ਹੋਵੇ, ਇਹ ਬਹੁਤ ਜ਼ਰੂਰੀ ਹੈ। ਜਾਤੀ, ਧਰਮ ਜਾਂ ਵਰਗ ਨਾਲ ਕ੍ਰਿਮੀਨਲਸ ਨੂੰ ਨਾ ਦੇਖਿਆ ਜਾਵੇ, ਜਿਹੜਾ ਕ੍ਰਿਮੀਨਲ ਹੈ ਉਹ ਕ੍ਰਿਮੀਨਲ ਆ। ਤਾਂ ਇਸ ਲਈ ਮੇਰੀ ਤਾਂ ਇਹੀ ਪ੍ਰਾਰਥਨਾ ਹੈਗੀ।
ਆਖਰੀ ਸਵਾਲ ਕਰਨਾ ਚਾਹੂੰਗਾ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਬੀਜੇਪੀ ਦੇ ਜਿਹੜੇ ਦਿੱਗਜ ਨੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਇਸ ਦੇ ਪਿੱਛੇ ਦੀ ਜਿਹੜੀ ਵਜ੍ਹਾ ਹੈ ਜਾਂ ਇਹ ਕਹਿ ਲਈਏ ਕਿ ਜਿਹੜਾ 2027 ਦਾ ਬਲੂ ਪ੍ਰਿੰਟ ਬੀਜੇਪੀ ਵੇਖ ਰਹੀ ਹੈ ਉਸ ਨੂੰ ਨਿਸ਼ਾਨਾ ਬਣਾਉਣ ਦੀ ਤਿਆਰੀ ਹੈ?
ਨਹੀਂ, ਕੋਈ ਫਰਕ ਨਹੀਂ ਪੈਂਦਾ ਬੀਜੇਪੀ ਨੂੰ। ਬੀਜੇਪੀ ਬਹੁਤ ਮਜ਼ਬੂਤ ਹੈ ਔਰ ਸਾਡੇ ਲੋਕ ਜਿਹੜੇ ਆ ਉਹ ਬੜੇ ਦੇਸ਼ ਭਗਤ ਨੇ, ਰਾਸ਼ਟਰਵਾਦੀ ਸੰਸਥਾ ਬੀਜੇਪੀ।